ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰੇ ਦੋਸਤਾਂ ਨੂੰ, ਵੀਰਾਂ ਭੈਣਾਂ ਨੂੰ। ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਭ ਵੀਰ ਭੈਣ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ। ਮੇਰੀ ਇਹੋ ਅਰਦਾਸ ਹੈ ਵਾਹਿਗੁਰੂ ਨੂੰ। ਆਓ ਅੱਜ ਮੇਰੇ ਕੈਮਰੇ ਦੇ ਨਾਲ ਤੁਹਾਨੂੰ ਸ਼ੰਭੂ ਮੋਰਚਾ ਦਿਖਾਵਾਂ ਵੀ ਇੱਥੇ ਕਿਹੋ ਜਿਹੇ ਹਾਲਾਤ ਨੇ, ਕੀ ਕਰ ਰਹੇ ਨੇ। ਕੋਈ ਵੀਰ ਆਪਣੀ ਝੋਂ ਝੌਂਪੜੀ ਬਣਾ ਰਿਹਾ ਹੈ, ਕੋਈ ਵੀਰ ਟਰਾਲੀ ਦੇ ਵਿੱਚ ਏਸੀ ਲਾ ਰਿਹਾ ਹੈ ਬਜ਼ੁਰਗਾਂ ਵਾਸਤੇ, ਕਿਉਂਕਿ ਮੋਰਚੇ ਦੇ ਉੱਤੇ ਬਜ਼ੁਰਗਾਂ ਦੀ ਸੇਵਾ ਹਰੇਕ ਬੰਦਾ ਕਰਦਾ ਹੈ, ਚੰਗੀ ਗੱਲ ਹੈ। ਦਿੱਲੀ ਵਾਲਾ ਮਾਹੌਲ ਹੀ ਹੈ ਦੋਸਤੋ। ਇੱਥੇ ਸਾਡੀ ਲੜਾਈ ਸ਼ੁਰੂ ਹੈ, ਲੜ ਰਹੇ ਹਾਂ, ਜਿਹਦੇ ਵਿੱਚ ਸਾਰੇ ਦੋਸਤ ਭੈਣ ਭਾਈ ਹਿੱਸਾ ਪਾ ਰਹੇ ਨੇ। ਕੋਈ ਪਿੰਡ ਬਹਿ ਕੇ ਪਾ ਰਿਹਾ ਹੈ, ਕੋਈ ਭਾਈ ਮੋਰਚੇ ਦੇ ਵਿੱਚ ਰਹਿ ਕੇ ਪਾ ਰਿਹਾ ਹੈ। ਦੇਖੋ, ਵੀਰ ਆਪਣੀਆਂ ਆਪਣੀਆਂ ਟਰਾਲੀਆਂ ਤਿਆਰ ਕਰ ਰਹੇ ਨੇ, ਕਿਉਂਕਿ ਗਰਮੀ ਆ ਰਹੀ ਹੈ, ਅੱਗੇ ਜ਼ਿਆਦਾ ਆਊਗੀ ਗਰਮੀ। ਇਸ ਕਰਕੇ ਹੁਣ ਵੀ ਥੋੜ੍ਹੀ ਦੋ ਤਿੰਨ ਦਿਨਾਂ ਦੀ ਜ਼ਿਆਦਾ ਹੈ ਗਰਮੀ। ਦੋਸਤੋ, ਇੱਥੇ ਬਜ਼ੁਰਗ ਬੰਦੇ ਵੀ ਬੈਠੇ ਹੈ ਕਾਫੀ, ਆਪਣੇ ਆਪਣੇ ਇਕਾਈਆਂ ਪਿੰਡ ਦੀਆਂ ਦੇ ਨਾਲ। ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ। ਨੌਜਵਾਨ ਆਪਣੇ ਆਪਣੇ ਸਾਧਨਾਂ ਦੇ ਰਾਹੀਂ ਇੱਥੇ ਪੂਰੀ ਗਰਮੀ ਦੀ ਤਿਆਰੀ ਕਰ ਰਹੇ ਨੇ। ਚੰਗੀ ਗੱਲ ਹੈ, ਕਿਉਂਕਿ ਪਤਾ ਨਹੀਂ ਕਿੰਨਾ ਸਮਾਂ ਬੈਠਣਾ ਪੈ ਜੇ ਹੋਰ ਇੱਥੇ, ਇਹ ਤਾਂ ਵਾਹਿਗੁਰੂ ਜਾਣਦਾ। ਦੋਸਤੋ, ਭਰਾਵੋ, ਬਾਬੇ ਦੀ ਵੀਡੀਓ ਦੇਖ ਲਿਆ ਕਰੋ, ਜਿੰਨਾ ਕੁ ਮੈਨੂੰ ਜਿਹੋ ਜਿਹਾ ਵੀ ਆਉਂਦਾ ਹੈ ਬੋਲਣਾ ਸਵੀਕਾਰ ਕਰ ਲਿਆ ਕਰੋ। ਫੋਟੋਗ੍ਰਾਫੀ ਵੀ ਤੁਹਾਨੂੰ ਮੈਂ ਦਿਖਾਉਂਦਾ ਰਹਿਣਾ, ਦੇਖ ਲਿਆ ਕਰੋ। ਕੁਝ ਨਾ ਕੁਝ ਤੁਹਾਨੂੰ ਚੰਗਾ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ ਆਪਦੇ ਵੱਲੋਂ ਤਾਂ। ਸਾਡੇ ਬਾਬੇ ਇਸ ਤਰ੍ਹਾਂ ਜੋਟੀਆਂ ਪਾ ਕੇ ਤੁਰਦੇ ਆ ਜਦੋਂ, ਬੜਾ ਸ਼ਾਨਦਾਰ ਦ੍ਰਿਸ਼ ਪੈਦਾ ਹੁੰਦਾ ਦੋਸਤੋ। ਪਿਆਰ ਇੱਕ ਦੂਜੇ ਦਾ ਸਾਡੇ ਲੋਕ ਕਰਦੇ ਆ, ਚਾਹੇ ਉਹ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਵੱਸਦਾ ਹੋਵੇ, ਮਾਝੇ ਦਾ ਹੋਵੇ, ਦੁਆਬੇ ਦਾ ਹੋਵੇ, ਮਾਲਵੇ ਦਾ ਹੋਵੇ। ਇਹ ਤਿੰਨੇ ਸਰੂਪ ਇੱਥੇ ਬੈਠੇ ਆ ਜੀ। ਕੋਸ਼ਿਸ਼ ਸਭ ਦੀ ਹੈ ਵੀ ਅਸੀਂ ਜੋ ਸਾਡੀ ਲੜਾਈ ਲੜੀ ਜਾ ਰਹੀ ਹੈ, ਅਸੀਂ ਉਹਦੇ ਵਿੱਚ ਕੁਝ ਨਾ ਕੁਝ ਹਿੱਸਾ ਪਾਇਆ ਜਾਵੇ ਤੇ ਜਿੱਤ ਦੇ ਵੱਲ ਵਧਿਆ ਜਾਵੇ।
ਲਗਭਗ ਜ਼ਿਆਦਾਤਰ ਬਾਬੇ ਬੈਠੇ ਆ, ਕਿਉਂਕਿ ਨੌਜਵਾਨ ਕੰਮ ਦੀ ਰੁੱਤ ਹੈ, ਕੰਮਕਾਰਾਂ ਦੇ ਵਿੱਚ ਰੁੱਝੇ ਹੈ। ਚੰਗੀ ਗੱਲ ਹੈ, ਬਾਕੀ ਆਉਂਦੇ ਜ਼ਰੂਰ ਨੇ ਇੱਥੇ, ਗੇੜਾ ਮਾਰਦੇ ਨੇ, ਬਜ਼ੁਰਗਾਂ ਦਾ ਹਾਲ ਚਾਲ ਪੁੱਛ ਕੇ ਜਾਂਦੇ ਨੇ। ਹਾਂ, ਚੜ੍ਹਦੀ ਕਲਾ ਪੂਰੀ ਹੈ ਭਰਾਵੋ ਮੋਰਚੇ ਦੀ। ਕੋਈ ਇਸ ਤਰ੍ਹਾਂ ਨਾ ਫਿਕਰ ਕਰਿਓ ਵੀ ਮੋਰਚਾ ਢਹਿੰਦੀ ਕਲਾ 'ਚ ਹੈ, ਨਹੀਂ, ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਵਾਹਿਗੁਰੂ ਨੇ ਐਸੀ ਇੱਥੇ ਕਲਾ ਵਰਤੀ ਹੈ ਵੀ ਤੁਸੀਂ ਜੋ ਬੰਦਾ ਇੱਥੇ ਅਕੇਰਾ ਆ ਗਿਆ, ਉਹ ਮੋਰਚੇ ਦੀ ਜ਼ਿੰਦਗੀ ਜ਼ਰੂਰ ਜਿਉਂ ਕੇ ਜਾਂਦਾ ਹੈ। ਮੈਂ ਤਾਂ ਸਭ ਨੂੰ ਸੱਦਾ ਦਿੰਦਾ ਹੁੰਦਾ ਵੀ ਜਿੰਨੇ ਮੇਰੇ ਲਿੰਕ ਦੇ ਵਿੱਚ ਹੈ ਵੀ ਦੋਸਤੋ ਆਓ, ਇੱਕ ਦਿਨ ਆਓ ਚਾਹੇ ਇੱਕ ਰਾਤ ਆਓ, ਤੁਸੀਂ ਇੱਥੇ ਆ ਕੇ ਜ਼ਰੂਰ ਆਪਣਾ ਹਿੱਸਾ ਪਾ ਕੇ ਜਾਓ, ਕਿਉਂਕਿ ਆਉਣ ਵਾਲਾ ਸਮੇਂ ਦੇ ਵਿੱਚ ਬੜਾ ਭਿਆਨਕ ਹੈ ਪੰਜਾਬ ਦੇ ਲਈ। ਉਹਦੀ ਲੜਾਈ ਇਹ ਸ਼ੁਰੂ ਹੈ ਦੋਸਤੋ। ਵੰਡੀਆਂ ਨਾ ਪਾਓ ਵੀ ਫਲਾਨੇ ਆਏ ਨਹੀਂ, ਢਿਮਕੇ ਆਏ, ਕੋਈ ਗੱਲ ਨਹੀਂ, ਉਹ ਵੀ ਆ ਜਾਣਗੇ, ਆਪਣੇ ਭਰਾ ਨੇ ਉਹ ਵੀ, ਵਾਹਿਗੁਰੂ ਉਹਨਾਂ ਨੂੰ ਵੀ ਭੇਜੂਗਾ। ਹੁਣ ਤੁਹਾਨੂੰ ਮੈਂ ਇੱਕ ਆਹ ਸੀਨ ਦਿਖਾਉਣਾ। ਆਹ ਗੁੱਜਰ ਭਾਈ ਸਾਡੇ ਪੰਜਾਬ ਦੇ ਵਿੱਚ ਮੈਨੂੰ ਸਮਝ ਨਹੀਂ ਲੱਗਦੀ ਇਹਨਾਂ ਦੀ ਭਾਈ, ਇਹ ਕਿਉਂ ਇੰਨਾ ਜ਼ਿਆਦਾ ਆਉਂਦੇ ਆ। ਪੰਜਾਬ ਦੇ ਵਿੱਚ ਖਾਲੀ ਜ਼ਮੀਨ ਵੀ ਹੈ ਨਹੀਂ ਵੀ ਜਿੱਥੇ ਪਸ਼ੂਆਂ ਨੂੰ ਚਾਰਿਆ ਜਾ ਸਕਦਾ ਹੈ। ਇਹ ਸਾਡੇ ਸੜਕਾਂ ਦੇ ਉੱਪਰ ਜਿੰਨੇ ਦਰਖਤ ਹੈ ਉਹ ਤੋੜਦੇ ਹੈ, ਫਿਰ ਇਹਨਾਂ ਨੂੰ ਭਾਈ ਕੋਈ ਮੋੜਾ ਨਹੀਂ ਮੋੜਦਾ। ਲੈ ਹੁਣ ਤੁਸੀਂ ਆਹ ਵੀਡੀਓ ਗੌਰ ਨਾਲ ਦੇਖਿਓ, ਤਿੰਨ ਬੰਦੇ ਨੇ ਇਹ, ਇੱਕ ਤਾਂ ਮੂਹਰੇ ਜਾਂਦਾ ਤੇ ਦੋ ਇਹ ਪਿੱਛੇ ਆਉਣਗੇ। ਸੜਕ ਦੇ ਵਿੱਚ ਮੈਸਾਂ ਜਾ ਰਹੀਆਂ, ਕੋਈ ਇਹਨਾਂ ਨੂੰ ਸਾਈਡ ਤੇ ਨਹੀਂ ਕਰਦਾ। ਉਹਨਾਂ ਨੇ ਮੌਜ ਨਾਲ ਸੋਹਣੇ ਸੋਹਣੇ ਕਾਲੇ ਚਾਦਰੇ ਬੰਨ੍ਹੇ ਐ, ਲਾਲ ਉਹਨਾਂ ਦੇ ਉੱਤੇ ਝੱਗੇ ਪਾਏ ਵੇ ਐ ਤੇ ਡਾਂਗਾਂ ਮੋਢੇ ਤੇ ਐ। ਦੇਖੋ ਮੋਟਰਸਾਈਕਲ ਵਾਲੇ ਕਿੰਨੇ ਅਖਾਈ ਦੇ ਨਾਲ ਲੰਘਦੇ ਐ, ਪਰ ਉਹ ਮਾਂ ਦੇ ਪੁੱਤ ਆ ਕੇ ਇਹਨਾਂ ਨੂੰ ਮੋੜਾ ਨਹੀਂ ਲਾਉਂਦੇ ਵੀ ਇੱਕ ਸਾਈਡ ਤੇ ਕਰ ਦਈਏ, ਵਿਚਾਲੇ ਤੁਰਦੇ ਐ ਪਸ਼ੂ। ਇਕੱਲੇ ਇੱਥੇ ਮੋਰਚੇ 'ਤੇ ਨਹੀਂ, ਤੁਸੀਂ ਪੰਜਾਬ ਦੇ ਵਿੱਚ ਜਿੱਥੇ ਵੀ ਜਿਹੜੀ ਰੋਡ ਦੇ ਉੱਪਰ ਜਾਂਦੇ ਹੋ ਤਾਂ ਇਹ ਦ੍ਰਿਸ਼ ਤੁਹਾਨੂੰ ਆਮ ਮਿਲ ਜਾਣਗੇ। ਉਹ ਆਉਂਦਾ ਲਾਲ ਝੱਗਾ ਪਾਇਆ, ਦੇਖੋ ਸਾਈਡ ਤੇ ਜਾਂਦਾ, ਮੋੜਾ ਨਹੀਂ ਲਾਉਂਦਾ ਵੀ ਮੈਂ ਟ੍ਰੈਫਿਕ ਨੂੰ ਰਸਤਾ ਦੇ ਦਿਆਂ। ਉਹ ਦੇਖੋ ਇੱਕ ਆ ਆ ਗਿਆ, ਇਹ ਵੀ ਉਹਦਾ ਸਾਥੀ ਹੈ। ਇਹ ਦੋ ਜਾਣੇ ਇਹ ਪਿੱਛੇ ਜਾ ਸੀ, ਲਾਲ ਹੀ ਝੱਗੇ ਤੇ ਲਾਲ ਹੀ ਇਹਨਾਂ ਦੇ ਚਾਦਰੇ ਬੰਨੇ ਸੀ। ਦੇਖੋ ਮੌਜ ਨਾਲ ਆ ਰਿਹਾ, ਮੋੜਾ ਨਹੀਂ ਲਾਉਂਦਾ ਵੀ ਮੈਂ ਸਾਈਡ ਤੇ ਕਰ ਲਾਂ ਇਹਨਾਂ ਨੂੰ, ਨਹੀਂ। ਇਹ ਸਮਝੋਂ ਬਾਹਰ ਹੈ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਕਿਉਂ ਇਜਾਜ਼ਤ ਦਿੰਦੀਆਂ ਇੰਨੀਆਂ। ਰੋਡ ਦੇ ਉੱਪਰ ਭਾਈ ਕਈ ਵਾਰੀ ਇਹ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਨੇ। ਅੱਜ ਕੱਲ੍ਹ ਸਾਡੇ ਹਰੇਕ ਘਰ ਦੇ ਵਿੱਚ ਇਕੱਲਾ ਇਕੱਲਾ ਬੱਚਾ ਹੈ ਹਰੇਕ ਦੇ, ਫਿਰ ਅਸੀਂ ਪਛਤਾਉਂਦੇ ਹਾਂ ਵੀ ਤਿੰਨ ਭੈਣਾਂ ਦਾ, ਦੋ ਭੈਣਾਂ ਦਾ ਵੀਰ ਸੀ ਜੀ, ਇੱਦਾਂ ਸੀ। ਪਰ ਅਸੀਂ ਪਹਿਲਾਂ ਨਹੀਂ ਰੋਕਦੇ। ਆ ਜਿੰਨੇ ਬੰਦੇ ਤੁਸੀਂ ਇਹਨਾਂ ਦੇ ਦੇਖੋਗੇ, ਕੋਈ ਨਹੀਂ ਮੋੜਾ ਇਹਨਾਂ ਨੂੰ ਮੋੜ ਕੇ ਸਾਈਡ 'ਤੇ ਕਰਦਾ। ਹੋ ਦੇਖੋ ਮੁੰਡਾ ਮੂਹਰੇ ਜਾਂਦਾ, ਟਰੱਕ ਵਾਲਾ ਵਿਚਾਰਾ ਸਾਈਡ ਵਿੱਚੋਂ ਦੀ ਕਰਕੇ ਲੰਘ ਰਿਹਾ, ਪਰ ਉਹ ਮੈਸਾਂ ਨੂੰ ਨਹੀਂ ਸਾਈਡ 'ਤੇ ਕਰ ਰਿਹਾ। ਜੇ ਮੈਸਾਂ ਦੇ ਨਾਲ ਇੱਕ ਕੋਈ ਸਵਾਰ ਟਰੱਕ ਕਾਰ ਲੱਗ ਗਈ ਤਾਂ ਇਹਨਾਂ ਨੇ ਉਹਦੇ ਜਾ ਕੇ ਗਲ ਪੈਣਾ ਹੈ। ਪਤਾ ਨਹੀਂ ਇੱਦਾਂ ਕਿਉਂ ਕਰਦੇ ਐ, ਸਮਝੋਂ ਬਾਹਰ ਹੈ। ਜਦੋਂ ਪੰਜਾਬ ਦੇ ਵਿੱਚ ਕਿਤੇ ਖਾਲੀ ਜਗ੍ਹਾ ਹੀ ਨਹੀਂ, ਜ਼ਮੀਨ ਹੀ ਨਹੀਂ, ਤਾਂ ਚਾਰਦੇ ਇਹ ਸੜਕਾਂ ਦੇ ਉੱਪਰ ਹੈ ਯਾਰ। ਫਿਰ ਸਾਡੀ ਸਰਕਾਰ ਜਾਂ ਪ੍ਰਸ਼ਾਸਨ ਇਹਨਾਂ ਨੂੰ ਰੋਕਦਾ ਨਹੀਂ ਭਾਈ, ਮੇਰੇ ਤਾਂ ਸਮਝੋਂ ਬਾਹਰ ਹੈ। ਸਾਡੀਆਂ ਪਿੰਡ ਦੀਆਂ ਪੰਚਾਇਤਾਂ ਵੀ ਨਹੀਂ ਰੋਕਦੀਆਂ। ਕਈ ਪਿੰਡਾਂ ਦੇ ਵਿੱਚ ਤਾਂ ਰੋਕਦੇ ਆ, ਮਤੇ ਪਾਏ ਵੇ ਆ ਵੀ ਭਾਈ ਇਹ ਦਰਖਤ ਤੋੜਦੇ ਆ, ਇਹਨਾਂ ਨੂੰ ਰੋਕਿਆ ਜਾਵੇ, ਪਰ ਜ਼ਿਆਦਾਤਰ ਸਾਡੇ ਰੋਕਦੇ ਨਹੀਂ ਲੋਕ। ਇਸ ਗੱਲ ਦੀ ਮੈਨੂੰ ਤਾਂ ਭਾਈ ਸਮਝ ਨਹੀਂ ਆ ਰਹੀ ਕੀ ਕਾਰਨ ਆ। ਦੇਖੋ ਮੌਜ ਨਾਲ ਦੋ ਆ ਜਾਂਦੇ ਆ ਪਿੱਛੇ ਤੁਰੇ ਤੇ ਦੋ ਮੂਹਰੇ, ਚਾਰ ਜਾਣੇ ਆ ਇਹ, ਪਰ ਪਸ਼ੂਆਂ ਨੂੰ ਸਾਈਡ 'ਤੇ ਨਹੀਂ ਕਰਦੇ। ਆਪ ਭੱਜ ਕੇ ਦੇਖੋ ਪਹਿਲੇ ਪਾਸੇ ਹੋ ਗਿਆ, ਪਰ ਮੈਸ ਨਹੀਂ ਕਰੀ ਕਾਰ ਵਾਲੇ ਦੇ ਮੂਹਰੋਂ ਪਾਸੇ। ਇਹ ਹੁਣ ਮੋਰਚੇ ਦੇ ਵਿੱਚ ਦੀ ਲੰਘੇ ਐ ਤੇ ਰੋਜ਼ ਇੱਥੇ ਫਿਰਦੇ ਆ ਪਾਸੇ ਆਸੇ, ਤੇ ਜੇ ਕਿਸੇ ਜ਼ਿਮੀਂਦਾਰ ਨੇ ਮਾੜਾ ਮੋਟਾ ਇਹਨਾਂ ਨੂੰ ਕੁਛ ਕਹਿ ਤਾ ਤਾਂ ਇਹ ਗਲ ਪੈਣਗੇ ਉਹਨਾਂ ਦੇ। ਫਿਰ ਸਾਡੇ ਜ਼ਿਮੀਂਦਾਰ ਦੀ ਸੁਣਵਾਈ ਵੀ ਕੋਈ ਨਹੀਂ, ਇਹ ਵੀ ਸਮਝ ਤੋਂ ਬਾਹਰ ਹੈ। ਉਹ ਜਾਂਦੇ ਆ ਮੌਜ ਨਾਲ, ਕੋਈ ਮੋੜਾ ਨਹੀਂ, ਕੋਈ ਸਾਈਡ 'ਤੇ ਨਹੀਂ ਕਰਦੇ। ਮੈਂ ਬਾਰ-ਬਾਰ ਇਹੀ ਚੀਜ਼ ਬੋਲਦਾ ਵੀ ਕੀ ਹੈ, ਕੋਈ ਸੁਣ ਲੈ ਗੱਲ ਤਾਂ ਇਹਨਾਂ ਨੂੰ ਕੋਈ ਟਿਕਾਣਾ ਰੱਖੋ। ਜਿੱਧਰ ਹੋਰ ਬਥੇਰੇ ਸਟੇਟਾਂ ਪਈਆਂ ਖਾਲੀ, ਜਿੱਥੇ ਜ਼ਮੀਨਾਂ ਪਈਆਂ, ਉੱਥੇ ਪਤਾ ਨਹੀਂ ਕਿਉਂ ਨਹੀਂ ਜਾਂਦੇ ਇਹ, ਪੰਜਾਬ ਦੀਆਂ ਹੀ ਸੜਕਾਂ ਦਾ ਰੁੱਖ ਕਰਦੇ ਐ। ਵਾਹਿਗੁਰੂ ਇਹਨਾਂ ਨੂੰ ਸੁਮੱਤ ਦੇਵੇ ਤੇ ਸਾਡੇ ਪ੍ਰਸ਼ਾਸਨ ਨੂੰ ਵੀ ਮੱਤ ਸੁਮੱਤ ਦੇਵੇ ਤੇ ਸਰਕਾਰੀ ਅਧਿਕਾਰੀਆਂ ਨੂੰ ਵੀ। ਯਾਰ ਕੁਝ ਤਾਂ ਇਹਨਾਂ ਨੂੰ ਰੋਕ ਟੋਕ ਲਾਓ ਇਹਨਾਂ 'ਤੇ ਮਾੜੀ ਜੀ। ਇੱਕ ਤਾਂ ਪੰਜਾਬ ਦੇ ਵਿੱਚ ਸਾਡੇ ਪਹਿਲਾਂ ਹੀ ਦਰਖਤ ਘੱਟ ਹੈ, ਤੇ ਜੋ ਅਸੀਂ ਸੜਕਾਂ ਦੇ ਉੱਤੇ ਅੱਜ ਕੱਲ੍ਹ ਕੁਝ ਮੁੰਡੇ ਨਵੇਂ ਲਾ ਰਹੇ ਨੇ ਦਰਖਤ, ਉਹ ਸਾਰੇ ਇਹ ਉਜਾੜ ਦਿੰਦੇ ਨੇ। ਹੁਣ ਤੁਸੀਂ ਆਪ ਦੇ ਆਪ ਸਾਰਾ ਦੇਖ ਲਓ, ਟ੍ਰੈਫਿਕ ਪੂਰੀ ਜਾਮ ਕਰੀ ਪਈ ਸੀ ਇਹਨੇ। ਚਲੋ ਜਿਸ ਤਰ੍ਹਾਂ ਵੀ ਚੱਲਦਾ ਭਾਈ ਚੱਲਣ ਦਿਓ। ਸਾਡੇ ਬਾਬੇ ਇੱਥੇ ਭਾਈ ਦਿੱਲੀ ਵਾਂਗੂ ਕੋਈ ਜਾਕਟਾਂ ਲੈਂਦਾ, ਕੋਈ ਸਾਈਕਲ 'ਚ ਹਵਾ ਭਰਨ ਵਾਸਤੇ ਪੰਪ ਲੈਂਦਾ, ਕੋਈ ਚੱਪਲ ਲੈਂਦਾ, ਕੋਈ ਇੱਥੇ ਕੁੜਤੇ ਪਜਾਮੇ ਵਿਕਣ ਆਏ ਸੀ ਉਹ ਵੀ ਲੈਂਦਾ। ਇਹ ਵੀਡੀਓ ਤੁਹਾਨੂੰ ਮੈਂ ਇਸੇ ਕਰਕੇ ਦਿਖਾਈ ਸੀ ਵੀ ਉਹ ਮੈਸਾਂ ਵਾਲਿਆਂ ਦਾ ਤੁਸੀਂ ਆਪਣੇ ਅੱਖਾਂ ਨਾਲ ਹਾਲ ਦੇਖ ਲਓ ਵੀ ਕਿਸ ਤਰ੍ਹਾਂ ਇਹ ਇੱਥੇ ਚੱਲ ਰਿਹਾ ਹੈ। ਸਾਈਡ 'ਤੇ ਦੋਨਾਂ ਪਾਸੇ ਸੜਕ ਛੱਡੀ ਹੋਈ ਹੈ ਰਸਤਾ ਦਿੱਲੀ ਨੂੰ ਜਾਣ ਵਾਸਤੇ, ਕਿਸਾਨਾਂ ਨੇ ਰਸਤਾ ਕੋਈ ਨਹੀਂ ਰੋਕਿਆ, ਗਾਹਾਂ ਸਰਕਾਰ ਨੇ ਬੈਰੀਗੇਟ ਕੀਤੇ ਵੇ ਹੈ, ਪਰ ਫਿਰ ਵੀ ਇੱਥੋਂ ਪਿੰਡਾਂ ਵਿੱਚ ਦੀ ਰਸਤਾ ਹੈ। ਜੇ ਕਿਸੇ ਵੀਰ ਭਾਈ ਨੇ ਦਿੱਲੀ ਜਾਣਾ ਹੈ, ਕੋਈ ਏਅਰਪੋਰਟ ਜਾਣਾ ਹੈ, ਕਿਸੇ ਨੇ ਆਪਦੇ ਕੰਮਕਾਰ ਜਾਣਾ ਹੈ, ਤਾਂ ਰਸਤਾ ਲੰਘ ਹੈ, ਚੱਲਦਾ ਹੈ। ਦੋ ਜਗ੍ਹਾ ਚੱਲਦੇ ਆ, ਇੱਕ ਪਿੱਛੇ ਪੁਲ ਹੈ, ਉਹ ਤੁਸੀਂ ਇੱਧਰ ਘਨੌਰ ਵੱਲ ਦੀ ਜਾ ਸਕਦੇ ਹੋ, ਅਤੇ ਜੇ ਭਾਈ ਉੱਧਰੋਂ ਨਹੀਂ ਜਾਣਾ ਤਾਂ ਇੱਧਰੋਂ ਪਿੰਡਾਂ ਵਿੱਚ ਦੀ ਲੰਘ ਕੇ ਹਰਿਆਣੇ ਦੇ ਵਿੱਚ ਇੰਟਰ ਕਰਕੇ ਚੰਡੀਗੜ੍ਹੋਂ ਹਿਸਾਰ ਵਾਲੀ ਜੀਟੀ ਰੋਡ ਦੇ ਉੱਪਰ ਤੁਸੀਂ ਚੜ੍ਹ ਸਕਦੇ ਹੋ। ਕੋਈ ਜ਼ਿਆਦਾ ਲੰਮੀ ਦੂਰੀ ਨਹੀਂ ਹੈ, ਅੱਠ ਦਸ ਕਿਲੋਮੀਟਰ ਦਾ ਸਫ਼ਰ ਹੀ ਹੈ ਉਹ ਸੜਕ ਨੂੰ ਮਿਲਾਉਣ ਵਾਸਤੇ। ਦੋਸਤੋ, ਬਸ ਭਰਾਵੋ, ਇੰਨਾ ਕੁ ਮੈਂ ਤੁਹਾਨੂੰ ਦਿਖਾਇਆ ਜੋ ਸਵੀਕਾਰ ਕਰਿਓ। ਜ਼ਿਆਦਾ ਐਂਕਰ ਤਾਂ ਨਹੀਂ ਮੈਂ ਬੋਲਣਾ ਨਹੀਂ ਮੈਨੂੰ ਢੰਗ ਹੈਗਾ ਇੰਨਾ, ਫੋਟੋਗ੍ਰਾਫਰੀ ਤਾਂ ਜ਼ਰੂਰ ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਬੋਲਣ ਦਾ ਮਿੱਤਰੋ ਜਿੰਨਾ ਕੁ ਮੈਨੂੰ ਹਿਸਾਬ ਕਿਤਾਬ ਜਾਂ ਯਾਰ ਮੈਂ ਤੁਹਾਨੂੰ ਬੋਲ ਦਿੰਦਾ। ਵੀਡੀਓ ਦੇਖ ਲਿਆ ਕਰੋ, ਧੰਨਵਾਦ ਆ ਤੁਹਾਡਾ ਭਰਾਵੋ, ਗਾਹਾਂ ਸ਼ੇਅਰ ਵੀ ਕਰ ਦਿਆ ਕਰੋ। ਇਹ ਸਿਰਫ ਮੈਂ ਮਿਹਨਤ ਤੁਹਾਡੇ ਵਾਸਤੇ ਕਰਦਾ, ਬਾਕੀ ਤੁਹਾਡੀ ਆਪਣੀ ਇੱਛਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਕੋਈ ਗਲਤ ਮਲਤ ਹੁੰਦੀਆਂ ਵੀਡੀਓ, ਉਹਨਾਂ ਨੂੰ ਤਾਂ ਲੋਕ ਭੱਜ ਕੇ ਦੇਖਦੇ ਆ, ਉਹਨਾਂ ਨੂੰ ਟਾਈਮ ਵੀ ਦਿੰਦੇ ਆ। ਚਲੋ ਆਪਣੀ ਆਪਣੀ ਸੋਚ ਹੈ ਭਾਈ, ਆਪਣੀ ਆਪਣੀ ਜ਼ਿੰਦਗੀ ਹੈ। ਦੋਸਤੋ, ਬਾਬੇ ਦੀ ਵੀਡੀਓ ਦੇਖ ਕੇ ਥੋੜ੍ਹੀ ਜਿਹੀ ਸ਼ੇਅਰ ਕਰ ਦਿਆ ਕਰੋ, ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ। ਧੰਨਵਾਦ ਹੋਊ ਤੁਹਾਡਾ, ਤਹਿ ਦਿਲੋਂ ਮੈਂ ਸ਼ੁਕਰੀਆ ਕਰਦਾ ਮੇਰੇ ਪਿਆਰੇ ਦੋਸਤਾਂ ਦਾ। ਟਰਾਲੀਆਂ ਦੇ ਵਿੱਚ ਦੀ ਰਸਤਾ ਬਣਾਇਆ ਹੋਇਆ, ਗਲੀਆਂ ਰੱਖੀਆਂ ਪਈਆਂ, ਰਾਤ ਨੂੰ ਪਹਿਰੇ ਵੀ ਲਾਉਂਦੇ ਐ। ਇੰਤਜ਼ਾਮ ਤਾਂ ਪੂਰਾ ਭਾਈ। ਫਿਲਹਾਲ ਲਾਈਟ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਹੈ, ਦੋ ਦਿਨ ਹੋ ਗਏ ਘੱਟ ਆ ਰਹੀ ਹੈ ਥੋੜ੍ਹੀ ਜਿਹੀ। ਅੱਛਾ ਦੋਸਤੋ, ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵਾਹਿਗੁਰੂ ਨੇ ਜਿੰਨੀ ਕੁ ਸੇਵਾ ਲੈਤੀ ਜ਼ਰੂਰ ਕਰੂੰਗਾ ਤੁਹਾਡੀ। ਸਾਰੇ ਦੋਸਤਾਂ ਨੂੰ ਖਾਲਸਾ ਸਾਜਨ ਦਿਵਸ ਦੀਆਂ ਵਧਾਈਆਂ ਜੀ, ਮੁਬਾਰਕਾਂ। ਵਿਸਾਖੀ ਆ ਰਹੀ ਹੈ, ਸਭ ਵੀਰਾਂ ਲਈ ਖੁਸ਼ੀਆਂ ਦਾ ਦਿਨ ਲਿਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ। ਸਾਰੇ ਦੋਸਤਾਂ ਨੂੰ, ਭੈਣਾਂ ਭਾਈਆਂ ਨੂੰ ਤੰਦਰੁਸਤ ਰਹੋ, ਖੁਸ਼ ਰਹੋ। ਵਾਹਿਗੁਰੂ ਸਭ ਦੀ ਚੜ੍ਹਦੀ ਕਲਾ ਬਖਸ਼ੇ ਭਾਈ। ਮੇਰੀ ਤਾਂ ਵਾਹਿਗੁਰੂ ਨੂੰ ਇਹੋ ਅਰਦਾਸ ਹੈ ਦੋਨੇ ਟਾਈਮ।